ਸਤਿ ਸ਼੍ਰੀ ਅਕਾਲ ਦੂਸੋਂ ਕੀ ਹਾਲ ਹੈ ਠੀਕ ਠਾਕ ਹੋ ਅਖੀਰla ਪੜਾ ਜਾਣੀ ਕੀ ਕੋਣ ਤੋਂ ਅਗਲੇ 12 14 ਕੱਟਿਆਂ ਤੱਕ ਬੋਟਾ ਪੈਂਦੀ ਔਰ ਦੂਸਰੀ ਲੋਕਾਂ ਨੇ ਅਭੀ ਵੋਟਾਂ ਇਸਮਾਰਤ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਲੋਕ ਵੋਟਾਂ ਪਾ ਕੇ ਆਓਗੇ ਆਪਣੇ ਬਾਬਾ ਸਾਹਿਬ ਉਮੀਦਵਾਰ ਜਿਹੜਾ ਕੀ ਸਾਨੂੰ ਹੱਕ ਦਿੱਤਾ ਵੇਅ ਕਨਸਟੀਟਿਊਸ਼ਨ ਕਿ ਜਿਹੜਾ ਸਾਨੂੰ ਅਧਿਕਾਰ ਮਿਲਿਆ ਉਹਦੇ ਆਸੇ ਲੜਾਈ ਪੜਦੀ ਹੈ। ਹੁਣ ਗੱਲ ਥੋੜੂ ਕਰਨਾ ਚਾਹਣਾ ਹੈ ਕਿ ਅੱਜ ਪਹਿਲਾਂ ਤਾਂ ਭਾਜਪਾ ਨੇ ਕੁਝ ਦਿਨ ਪਹਿਲਾਂ ਉਹਨਾਂ ਦਾ ਉਮੀਦਵਾਰ ਵੀ ਜਿਹੜਾ ਹੈਗਾ ਉਹ ਲਾਈਨ ਹੋਇਆ ਸੀ ਕਿ ਇੱਕ ਚਿੱਠੀ ਕਰ ਦਿੱਤੀ ਕੇ ਸੀ ਮੀਨੂ ਕੋਪਾਲ ਦੇ ਦਸਕਦਾਂ ਦੇ ਥੱਲੇ ਕਿ ਫਲਾਹ ਬੰਦੇ ਨੂੰ ਫਲਾਹ ਕੌਨਸਟਿਟਿਊਐਂਸੀ ਦਾ ਇੰਚਾਰਜ ਬਣਾ ਦਿੱਤਾ ਗਿਆ ਜਾਨੀ ਕਿ ਸਾਡੇ ਜਿਹੜੇ ਕੰਟੈਸਟਰ ਕੈਂਡੀਡੇਟ ਹੈ ਐਮ ਐਲ ਏ ਜਾਣੇ ਕਿ ਦਾਬਰ ਸਾਹਿਬ ਦੀ ਜਗ੍ਹਾ ਤੇ ਕੋਈ ਹੋਰ ਲਾਤਾ ਸੱਜੇ ਤਲਵਾਰ ਸਾਹਿਬ ਦੀ ਨਕਲ ਹੋਰ ਲਾਤਾ ਸੰਧੂ ਦੀ ਤਾਕਤ ਕੋਈ ਹੋਰ ਲਾਤਾ ਇਸ ਤਰ੍ਹਾਂ ਦੀ ਚਿੱਠੀ ਕੱਢ ਕੇ ਤੇ ਰਵਨੀਤ ਮਿੱਟੂ ਲਾਈਵ ਹੋਈ ਸੀ ਕਿ ਦੇਖੋ ਕਾਂਗਰਸੀਆਂ ਨਾਲ ਕੀ ਹੋ ਰਿਹਾ ਹੈ ਬਿਲਕੁਲ ਝੂਠੀ ਚਿੱਠੀ ਉਹ ਕਢਾਈ ਸੀ ਬੀ ਜੀ ਪੀ ਔਰ ਆਪ ਵੀ ਮੁੜ ਕੇ ਲਾਈਵ ਹੋਣ ਲੱਗੇ ਪਰ ਆਦਰਨੀਆ ਉਮੀਦਵਾਰ ਸਾਹਿਬ ਮਿੱਟੂ ਜੀ ਅੱਜ ਕੀ ਹੋਇਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਮੇਰੇ ਵਰਗੀ ਆਵਾਜ਼ ਦੇ ਨਾਲ ਲੋਕਾਂ ਨੂੰ ਇੱਕ ਵੌਇਸ ਮੈਸੇਜ ਛੱਡਿਆ ਗਿਆ ਕਿ ਮੈਂ ਰਾਜਾਵੜਿੰਗ ਬੋਲ ਰਿਹਾ ਹਾਂ ਕਿ ਆਪਣੀ ਕੋਈ ਲੜਾਈ ਨਹੀਂ ਰਹੇਗੀ ਇਸ ਕਰਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਮੋਟਾ ਪਾ ਦਿਓ ਝਾੜੂ ਵਾਲਿਓ ਮਾੜੀ ਮੋਟੀ ਦਾ ਸ਼ਰਮ ਕਰੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ 13 0 ਕਿ ਅਸੀਂ ਫੱਟੇ ਚੱਕਦੇ ਹਾਂ 2.5 ਸਾਲਾਂ ਦੀ ਥੋੜੀ ਸਰਕਾਰ ਹੈ ਇਸ ਤਰ੍ਹਾਂ ਦੀਆਂ ਘਟਿਆ ਹਰਕਤਾਂ ਤੁਸੀਂ ਵੌਇਸ ਮੈਸੇਜ ਭੇਜਨੇ ਲੋਕਾਂ ਨੂੰ ਕਿ ਰਾਜਾ ਵੜਿੰਗ ਆਪ ਕਹਿ ਰਹੇ ਹੈ ਕਿ ਆਮ ਆਦਮੀ ਪਾਰਟੀ ਨੂੰ ਮੋਟਾ ਭਾਵੇ ਤੁਹਾਨੂੰ ਸ਼ਰਮ ਆਉਂਦੀ ਹੈ ਮਾੜੀ ਮੁੱਟੀ ਕਿ ਨਹੀਂ ਆਉਂਦੀ ਸੋ ਇਹਦੇ ਖਿਲਾਫ ਮੈਂ ਇਲੈਕਸ਼ਨ ਕਮਿਸ਼ਨ ਕੋਲੇ ਵੀ ਰਿਪੋਰਟ ਕੀਤੀ ਹੈ ਸੋ ਇਸ ਤਰ੍ਹਾਂ ਦੀ ਬੁਖਲਾਹਟ ਜਿਹੜੀ ਤੁਹਾਡੇ ਮਨ 'ਚ ਡਰ ਹੈਗਾ ਕਿ ਕਿਵੇਂ ਨਾ ਕਿਵੇਂ ਅਸੀਂ ਚੋਣ ਹਾਰ ਗਏ ਆ ਤੇ ਇਹਦਾ ਕੋਈ ਨਾ ਕੋਈ ਬੰਦੋਬਸ ਕੀਤਾ ਜਾਵੇ ਐਡੇ ਪੰਜਾਬ ਦੇ ਲੋਕ ਬੇਵਕੂਫ ਨਹੀਂ ਹੈ ਜੇ ਐਡੇ ਬੇਵਕੂਫ ਹੋਣ ਪਰ ਤੁਹਾਡੇ ਲੋਕ ਤਾਂ ਇਸ ਤਰ੍ਹਾਂ ਦਾ ਸ਼ਰੇਂਦਰ ਬਹੁਤ ਰਚਦੇ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂੀਆਂ ਕਾਲਜ਼ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਛਕਾਈਆਂ। ਕਿ ਕੈਂਡੀਡੇਟ ਤੋਂ ਇੱਕ ਵਾਅਦਾ ਦਿੱਤਾ ਗਿਆ ਕਿ ਆਪ ਕੈਂਡੀਡੇਟ ਕਹਿ ਰਿਹਾ ਕਿ ਮੈਨੂੰ ਵੋਟਾਂ ਪਾਓ। ਹੋ ਸਕਦਾ ਕਿ ਕਦੇ ਕਿ ਰਾਜਾ ਬਣੇਗੇ ਕਬੇ ਕਿ ਮੈਨੂੰ ਵੋਟਾਂ ਪਾਓ। ਸ਼ਰਮ ਆਣੀ ਚਾਹੀਦੀ ਇਹੋ ਜੀ ਗੱਲ ਕਰਨ ਦੇ ਨੂੰ ਆਮ ਆਦਮੀ ਪਾਰਟੀ ਨੂੰ। ਸੋ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਇਹ ਆਪਣੇ ਹੱਕ ਦਾ ਇਸਮਾਰ ਕਰੋ ਰਾਜਾ ਵਿਰਿੰਗ ਲੜ ਰਿਹਾ ਹੈ ਔਰ ਤੁਹਾਡੀ ਕਿਰਪਾ ਦੇ ਨਾਲ ਰਾਜਾ ਵਿਰਿੰਗ ਜਿੱਤ ਪ੍ਰਾਪਤ ਕਰੇਗਾ ਵੱਡੇ ਮਾਰਜਨ ਦੇ ਨਾਲ ਔਰ ਇਹੋ ਜਿਹੇ ਜਿਹੇ ਟੈਲੀਫੋਨ ਕਾਲ ਆ ਰਹੀਆਂ ਹਨ ਉਹਨਾਂ ਦੀ ਨਖੇਦੀ ਕਰਕੇ ਇਹਨਾਂ ਨੂੰ ਸਭ ਸਿਖਾਓ ਕਿ ਲੋਕਾਂ ਨੂੰ ਇਹ ਗਮਰਾਹ ਕਰ ਰਹੀ ਹੈ ਸਰਕਾਰਾਂ ਇਸ ਤਰ੍ਹਾਂ ਦਾ ਕੰਮ ਕਰਕੇ ਸੋ ਅਵੀਰ ਕਹਦਾ ਹੈ ਕਿ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇੱਕ ਇੱਕ ਘਰੇ ਇਹ ਵੀਡੀਓ ਪਹੁੰਚ ਜਾਵੇ ਕਾ ਜੋ ਇਹ ਨਦੀ ਅਸਲੀ ਜਿਹੜੀ ਅਸਲੀਅਤ ਹੈ ਉਹ ਪਤਾ ਲੱਗ ਸਕੀ ਥੋੜਾ ਸਾਰਿਆਂ ਦਾ ਧੰਨਵਾਦ ਬਹੁਤ ਪਿਆਰ ਤੇ ਸਤਿਕਾਰ ਤੁਸੀਂ ਲੋਕਾਂ ਨੇ ਮੈਨੂੰ ਦਿੱਤਾ ਕਦੇ ਹੀ ਨਹੀਂ ਪੁੱਜ ਸਕਦਾ ਰਾਵਾਂ ਰਿ ਸੱਤ ਪੀੜੀਆਂ ਵੀ ਲੱਗਿਆ ਰਹਿਣ ਤੁਹਾਡੀ ਸੇਵਾ ਚ ਕ ਮੈਂ ਪੰਜਾਬ ਦੇ ਲੋਕਾਂ ਦਾ ਫਰ ਗਿੱਧੜ ਦੇ ਲੁਧਿਆਣੇ ਆਰਿਆਂ ਦਾ ਅਸਾਨ ਨਹੀਂ ਮੋੜ ਸਕਦਾ ਮੇਰਾ ਸਿਰ ਝੁਕਦਾ ਹੈ ਤੁਹਾਡੀ ਪਿਆਰ ਦੇ ਅੱਗੇ ਔਰ ਆਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣਾ ਆਸ਼ੀਰਵਾਦ ਤੁਸੀਂ ਬਣਾਈ ਰੱਖੋਗੇ ਔਰ ਨਾਲ ਹੀ ਨਾਲ ਆਪਣਾ ਵੋਟ ਸਾਰੇ ਨੇ ਪਾ ਕੇ ਹੋਣਾ ਸਸਵੀਕਾਰ ਧੰਨਵਾਦ ਬਹੁਤ ਬਹੁਤ